ਕਈ ਵਾਰ ਬਿਨਾਂ ਕਿਸੇ ਕਾਰਨ ਤੋਂ ਸਾਨੂੰ ਖਿਝ ਚੜ੍ਹਦੀ ਏ, ਗੁੱਸਾ ਆਉਂਦਾ ਹੈ, ਵਾਰ-ਵਾਰ ਗੁੱਸਾ ਆਉਂਦਾ ਹੈ, ਮਨ ਕਾਹਲਾ ਪੈਂਦਾ ਹੈ, ਮਨ ਨੂੰ ਉਡਾਈ ਲੱਗਦੀ ਏ, ਮਨ ਨੂੰ ਟੇਕ ਨਹੀਂ ਆਉਂਦੀ, ਚੈਨ ਨਹੀਂ ਆਉਂਦਾ, ਮਨ ਨੂੰ ਖੁਸ਼ੀ ਨਹੀਂ ਆਉਂਦੀ ਤੇ ਮਨ ਜਿਹੜਾ ਹਰ ਵੇਲੇ ਭਟਕਣਾ ਦਾ ਸ਼ਿਕਾਰ ਹੋਇਆ ਰਹਿੰਦਾ ਹੈ। ਅਜਿਹੀ ਹਾਲਤ ਵਿੱਚ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਜੇਕਰ ਕਿਸੇ ਵਿਅਕਤੀ ਨਾਲ ਇਸ ਤਰ੍ਹਾਂ ਦੇ ਭਾਵ ਕਿਸੇ ਵਿਅਕਤੀ ਨੂੰ ਆਉਂਦੇ ਆ ਤੇ ਉਹਦੀ ਇਸ ਭਾਵਨਾ ਨੂੰ ਸਮਝਿਆ ਜਾਏ, ਉਸ ਦੀ ਇਸ ਹਾਲਤ ਨੂੰ ਸਮਝਿਆ ਜਾਵੇ ਕਿ ਉਹ ਜੇਕਰ ਅਜਿਹਾ ਵਿਹਾਰ ਕਰ ਰਿਹਾ ਹੈ ਤੇ ਕਿਉਂ ਕਰ ਰਿਹਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਨਿੱਕੀ ਨਿੱਕੀ ਗੱਲ ਤੋਂ ਘਰ ਦੇ ਵਿੱਚ ਲੜਾਈ ਕਲੇਸ਼ ਰਹਿਣ ਲੱਗਦਾ ਹੈ, ਨਿੱਕੀ ਨਿੱਕੀ ਗੱਲ ਤੋਂ ਇੱਕ ਘਰ ਦਾ ਕੋਈ ਮੈਂਬਰ ਬਹੁਤ ਜ਼ਿਆਦਾ ਭਟਕ ਜਾਂਦਾ ਹੈ ਤੇ ਉਹ ਕੀ ਕਰਦਾ ਹੈ ਕਿ ਕਈ ਵਾਰ ਦੂਸਰੇ ਦੇ ਗਲ ਪੈ ਜਾਂਦਾ ਹੈ, ਦੂਸਰੇ ਨੂੰ ਅਵਾ ਤਵਾ ਬੋਲਣ ਲੱਗ ਪੈਂਦਾ ਹੈ, ਉਹਦੇ ਹੱਥ 'ਚ ਮੋਬਾਇਲ ਹੈ ਜਾਂ ਕੋਈ ਹੋਰ ਚੀਜ਼ ਹੈ, ਉਹਨੂੰ ਪਟਕਾ ਕੇ ਮਾਰਦਾ ਹੈ, ਤੋੜ ਭੰਨ ਦਿੰਦਾ ਹੈ। ਅਜਿਹੀ ਹਾਲਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹ ਵਿਅਕਤੀ ਨੂੰ ਕਾਉਂਸਲਿੰਗ ਦੀ ਲੋੜ ਹੈ, ਇਲਾਜ ਦੀ ਲੋੜ ਹੈ। ਤੇ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਸਮਝਣਾ ਕਿ ਅਜਿਹਾ ਵਿਹਾਰ ਜੇ ਕੋਈ ਸਾਡੇ ਘਰ ਦੇ ਵਿੱਚ ਸਾਡੇ ਪਰਿਵਾਰ ਦਾ ਕੋਈ ਜੀਅ ਕਰ ਰਿਹਾ ਹੈ ਤਾਂ ਉਹਦੇ ਨਾਲ ਹਮਦਰਦੀ ਨਾਲ ਪੇਸ਼ ਆਉਣ ਦੀ ਲੋੜ ਹੈ। ਆਰਾਮ ਨਾਲ ਉਹਦੇ ਨਾਲ ਬੈਠ ਕੇ ਇਹ ਸਾਰੀ ਗੱਲ ਡਿਸਕਸ ਕਰਨ ਦੀ ਲੋੜ ਹੁੰਦੀ ਹੈ ਕਿ ਜੇਕਰ ਉਹ ਅਜਿਹਾ ਵਿਹਾਰ ਕਰਦਾ, ਉਹਨੂੰ ਨਿੱਕੀ ਨਿੱਕੀ ਗੱਲ ਤੇ ਗੁੱਸਾ ਆਉਂਦਾ ਹੈ, ਤਾਂ ਨਿੱਕੀ ਨਿੱਕੀ ਗੱਲ ਤੇ ਉਹਨੂੰ ਗੁੱਸਾ ਕਿਉਂ ਆਉਂਦਾ ਹੈ? ਇਹ ਸਾਰੀ ਗੱਲ ਜਿਹੜੀ ਜਦੋਂ ਅਸੀਂ ਤਹਿ ਤੱਕ ਜਾਵਾਂਗੇ ਤੇ ਅਸੀਂ ਸਮਝ ਜਾਵਾਂਗੇ ਕਿ ਉਹਨੂੰ ਇਹ ਸਾਰਾ ਕੁਝ ਜਿਹੜਾ ਕਿਉਂ ਹੋ ਰਿਹਾ ਹੈ, ਉਹ ਵਾਰ-ਵਾਰ ਗੁੱਸੇ ਵਿੱਚ ਕਿਉਂ ਆਉਂਦਾ ਹੈ। ਇਹਦੇ ਕਈ ਕਾਰਨ ਹੁੰਦੇ ਆ। ਜਿਹੜਾ ਇੱਕ ਤਰ੍ਹਾਂ ਨਾਲ ਬੰਦੇ ਦਾ ਦੋ ਤਰ੍ਹਾਂ ਦੇ ਅਸੀਂ ਮੋਟੇ ਤੌਰ ਤੇ ਜਿਹੜੇ ਮਾਨਸਿਕ ਰੋਗ ਨੇ ਉਹਨਾਂ ਨੂੰ ਦੋ ਤਰ੍ਹਾਂ ਦੇ ਭਾਗਾਂ ਵਿੱਚ ਵੰਡਦੇ ਹਾਂ। ਵੈਸੇ ਤਾਂ ਮਾਨਸਿਕ ਰੋਗ ਕਈ ਹੀ ਪ੍ਰਕਾਰ ਦੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਬੰਦਾ ਕਈ ਵਾਰੀ ਕੀ ਕਰਦਾ ਹੈ ਕਿ ਆਪਣੇ ਹੱਥ ਵਾਰ-ਵਾਰ ਧੋਈ ਜਾਂਦਾ ਹੈ, ਵਾਰ-ਵਾਰ ਹੱਥ ਧੋਈ ਜਾਂਦਾ ਹੈ, ਜ਼ਿਆਦਾ ਸਫਾਈ ਕਰਦਾ ਹੈ, ਜਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਬੰਦਾ ਬਿਲਕੁਲ ਨਹਾਉਂਦਾ ਧੋਂਦਾ ਹੀ ਨਹੀਂ, ਗੰਦੇ ਕੱਪੜਿਆਂ 'ਚ ਰਹਿਣ ਲੱਗ ਪੈਂਦਾ ਹੈ ਤੇ ਉਹਨੂੰ ਸਫਾਈ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ, ਇੱਕ ਤਰ੍ਹਾਂ ਨਾਲ ਨਿਰਾਸ਼ਾਵਾਦੀ ਬਿਰਤੀ ਧਾਰਨ ਕਰ ਲੈਂਦਾ ਹੈ, ਅਜਿਹੀ ਸਥਿਤੀ ਹੁੰਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਬੰਦਾ ਬਹੁਤ ਜ਼ਿਆਦਾ ਉੱਚੀ ਉੱਚੀ ਬੋਲਣ ਲੱਗ ਪੈਂਦਾ ਹੈ, ਨਿੱਕੀ ਨਿੱਕੀ ਗੱਲ ਤੇ ਕਾਹਲਾ ਪੈਣ ਲੱਗ ਪੈਂਦਾ ਹੈ ਤੇ ਬਹੁਤ ਤੇਜ਼ੀ ਤੇਜ਼ੀ ਕੰਮਾਂ ਨੂੰ ਕਰਨਾ ਚਾਹੁੰਦਾ ਹੈ। ਇਸ ਤਰ੍ਹਾਂ ਦੇ ਭਾਵ ਉਹਨੂੰ ਆਉਂਦੇ ਆ ਕਿ ਮੈਂ ਛੇਤੀ ਅਮੀਰ ਹੋਣਾ ਚਾਹੁੰਦਾ, ਮੈਂ ਛੇਤੀ ਅਮੀਰ ਹੋ ਜਾਣਾ ਹੈ, ਮੈਂ ਕੋਈ ਉੱਚੇ ਅਹੁਦੇ ਤੇ ਲੱਗ ਜਾਣਾ ਹੈ ਜਾਂ ਕੋਈ ਹੋਰ ਮਤਲਬ ਕਿ ਇਸ ਤਰ੍ਹਾਂ ਦਾ ਮੇਰਾ ਜਿਹੜਾ ਕਾਰੋਬਾਰ ਖੜ੍ਹਾ ਹੋ ਜਾਣਾ ਹੈ ਕਿ ਮੈਂ ਵੱਡੇ ਵੱਡੇ ਕੰਮ ਕਰਾਂਗਾ। ਇਸ ਤਰ੍ਹਾਂ ਦੇ ਜਿਹੜੇ ਖਿਆਲ ਆਉਣ ਲੱਗ ਪੈਂਦੇ ਆ ਵਿਅਕਤੀ ਨੂੰ। ਜਾਂ ਇਸ ਤਰ੍ਹਾਂ ਹੁੰਦਾ ਹੈ ਇਹਦੇ ਉਲਟ ਕਿ ਬੰਦਾ ਬਹੁਤ ਹੀ ਉਦਾਸੀਨ ਹੋ ਜਾਂਦਾ ਹੈ, ਅੰਦਰੋਂ ਬਾਹਰ ਨਹੀਂ ਨਿਕਲਦਾ, ਉਹ ਹੱਸਦਾ ਨਹੀਂ, ਕਿਸੇ ਨਾਲ ਗੱਲਾਂ ਨਹੀਂ ਕਰਦਾ, ਹੱਸ ਹੱਸ ਕੇ ਬੋਲਦਾ ਨਹੀਂ। ਜੇ ਉਹਨੂੰ ਰੋਟੀ ਖਾਣਾ ਫੜਾ ਦਿੱਤਾ ਹੈ ਤੇ ਤਾਂ ਵੀ ਠੀਕ ਹੈ, ਨਹੀਂ ਫੜਾਇਆ ਤੇ ਤਾਂ ਵੀ ਠੀਕ ਹੈ, ਨਹਾਉਂਦਾ ਧੋਂਦਾ ਨਹੀਂ।
ਤੇ ਕਈ ਕਈ ਦਿਨ ਘਰ ਚੋਂ ਬਾਹਰ ਨਹੀਂ ਨਿਕਲਦਾ, ਚੀਜ਼ਾਂ ਨਾਲ ਉਹਦੀ ਕੋਈ ਦਿਲਚਸਪੀ ਨਹੀਂ ਰਹਿੰਦੀ। ਇਹ ਸਾਰੇ ਜਿਹੜੇ ਮਾਨਸਿਕ ਵਿਕਾਰ ਹੁੰਦੇ ਆ, ਜਿਹਦੇ ਵਿੱਚ ਜੇਕਰ ਸਾਡੇ ਘਰ ਦੇ ਵਿੱਚ ਅਜਿਹਾ ਕੋਈ ਮਾਨਸਿਕ ਰੋਗੀ ਹੈ ਤਾਂ ਉਹਦੀ ਮਾਨਸਿਕ ਸਥਿਤੀ ਨੂੰ ਸਮਝਣ ਦੀ ਲੋੜ ਹੁੰਦੀ ਹੈ। ਉਹਦੀ ਮਾਨਸਿਕ ਸਥਿਤੀ ਨੂੰ ਸਮਝ ਕੇ ਉਹਦੇ ਤੋਂ ਇਸ ਚੀਜ਼ ਦਾ ਛੁਟਕਾਰਾ ਕਰਾਇਆ ਜਾ ਸਕਦਾ ਹੈ, ਉਹਨੂੰ ਬਚਾਇਆ ਜਾ ਸਕਦਾ ਹੈ। ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਇਸ ਪ੍ਰਤੀ ਭਰਮ ਭੁਲੇਖੇ ਪ੍ਰਚਲਿਤ ਨੇ। ਉਹ ਇਸ ਤਰ੍ਹਾਂ ਦੇ ਭਰਮ ਭੁਲੇਖੇ ਆ ਕਿ ਅਸੀਂ ਬਹੁਤੀ ਵਾਰੀ ਜਦੋਂ ਸਾਡੇ ਘਰ ਦੇ ਵਿੱਚ ਇੱਕ ਜੀਅ ਦਾ ਵਿਹਾਰ ਬਦਲ ਜਾਂਦਾ ਹੈ, ਉਹਦਾ ਵਿਹਾਰ ਜਿਹੜਾ ਸਾਨੂੰ ਜਦੋਂ ਠੀਕ ਨਹੀਂ ਲੱਗਦਾ, ਤਾਂ ਅਸੀਂ ਸਮਝਦੇ ਹਾਂ ਕਿ ਇਹਨੂੰ ਕੋਈ ਕਸਰ ਵਸਰ ਹੋ ਗਈ ਹੈ, ਕਿਸੇ ਭੂਤ ਪ੍ਰੇਤ ਦਾ ਸਾਇਆ ਹੋ ਗਿਆ ਹੈ, ਜਾਂ ਇਹਨੂੰ ਕੋਈ ਆਤਮਾ ਜਾਂ ਕੋਈ ਪੀਰ ਜਾਂ ਕੋਈ ਦੈਵੀ ਸ਼ਕਤੀ ਉਹ ਇਹਦੇ ਵਿੱਚ ਆਉਣ ਲੱਗ ਪਈ ਹੈ ਤੇ ਉਹ ਇਹਨੂੰ ਬਿਮਾਰ ਕਰ ਰਹੀ ਹੈ, ਇਹਨੂੰ ਇੱਕ ਤਰ੍ਹਾਂ ਨਾਲ ਉਹਨੇ ਮਾਨਸਿਕ ਰੋਗੀ ਬਣਾ ਦਿੱਤਾ ਹੈ। ਅਜਿਹਾ ਅਸੀਂ ਸਮਝਣ ਲੱਗ ਪੈਂਦੇ ਹਾਂ, ਜਦ ਕਿ ਸਮਝਣ ਦੀ ਲੋੜ ਇਹ ਹੁੰਦੀ ਹੈ ਕਿ ਸਾਡੇ ਸਰੀਰ ਨੂੰ ਦੋ ਤਰ੍ਹਾਂ ਦੇ ਰੋਗ ਲੱਗਦੇ ਆ। ਇੱਕ ਤਾਂ ਸਰੀਰਕ ਰੋਗ ਹੁੰਦੇ ਆ, ਜਿਹਦੇ ਵਿੱਚ ਸਾਡਾ ਜਿਵੇਂ ਗਲਾ ਖਰਾਬ ਹੋਇਆ, ਜ਼ੁਕਾਮ ਲੱਗਿਆ, ਬੁਖਾਰ ਹੋਇਆ, ਲੱਤ ਬਾਂਹ ਸਿਰ ਦਰਦ ਹੈ, ਇਹ ਸਾਡੇ ਸਰੀਰਕ ਰੋਗ ਨੇ। ਇਸ ਤੋਂ ਇਲਾਵਾ ਇੱਕ ਮਾਨਸਿਕ ਰੋਗਾਂ ਦਾ ਵੱਖਰਾ ਵਰਗ ਹੁੰਦਾ ਹੈ, ਜਿਹਦੇ ਵਿੱਚ ਸਾਡਾ ਸਰੀਰ ਤਾਂ ਭਾਵੇਂ ਬਿਲਕੁਲ ਠੀਕ ਹੋਵੇ, ਪਰ ਸਾਡਾ ਮਨ ਬਿਮਾਰ ਹੁੰਦਾ ਹੈ, ਸਾਡੇ ਸੋਚ ਵਿਚਾਰ ਕਰਨ ਦੀ ਸ਼ਕਤੀ ਬਿਮਾਰ ਹੋ ਜਾਂਦੀ ਹੈ, ਅਸੀਂ ਬਹੁਤ ਚੜ੍ਹਦੀ ਕਲਾ 'ਚ ਨਹੀਂ ਰਹਿੰਦੇ, ਅਸੀਂ ਹੱਸ ਹੱਸ ਦੂਸਰਿਆਂ ਨਾਲ ਗੱਲਾਂ ਨਹੀਂ ਕਰਦੇ, ਅਸੀਂ ਪੋਜ਼ੀਟਿਵਿਟੀ ਜਿਹੜੀ ਸਾਡੇ ਅੰਦਰੋਂ ਉਹ ਘੱਟ ਜਾਂਦੀ ਹੈ, ਅਸੀਂ ਇੱਕ ਤਰ੍ਹਾਂ ਨਾਲ ਨਿਰਾਸ਼ਾ 'ਚ ਜਾਂ ਰਹਿਣ ਲੱਗ ਪੈਂਦੇ ਹਾਂ ਜਾਂ ਬਹੁਤ ਜ਼ਿਆਦਾ ਚੜ੍ਹਦੀ ਕਲਾ ਵਿੱਚ ਰਹਿਣ ਲੱਗ ਪੈਂਦੇ ਹਾਂ, ਜਾਂ ਬਹੁਤ ਜ਼ਿਆਦਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਬੰਦਾ ਕੋਈ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਪੈਂਦਾ ਹੈ ਤੇ ਜਾਂ ਬਹੁਤ ਉਦਾਸੀਨ ਹੋ ਜਾਂਦਾ ਹੈ। ਅਜਿਹੀ ਹਾਲਤ ਵਿੱਚ ਇਹ ਇੱਕ ਤਰ੍ਹਾਂ ਨਾਲ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਹ ਮਾਨਸਿਕ ਵਿਕਾਰ ਹੈ ਤੇ ਮਾਨਸਿਕ ਵਿਕਾਰ ਦੇ ਵਿੱਚ ਜਿਹੜਾ ਵਿਅਕਤੀ ਹੈ, ਜਿਸ ਹਾਲਾਤ ਨੇ ਉਹਨੂੰ ਮਾਨਸਿਕ ਰੋਗੀ ਬਣਾਇਆ, ਉਸ ਹਾਲਾਤ ਨੂੰ ਸਮਝਣ ਦੀ ਲੋੜ ਹੁੰਦੀ ਹੈ, ਉਸ ਵਿਅਕਤੀ ਦੀਆਂ ਭਾਵਨਾਵਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ, ਉਸ ਵਿਅਕਤੀ ਨਾਲ ਹਮਦਰਦੀ ਕਰਨ ਦੀ ਲੋੜ ਹੁੰਦੀ ਹੈ ਤੇ ਅਜਿਹਾ ਸਮਝਣ ਦੀ ਲੋੜ ਹੁੰਦੀ ਹੈ ਕਿ ਇਹ ਵਿਅਕਤੀ, ਜਿਹੜਾ ਵਿਅਕਤੀ ਬਹੁਤ ਗੁੱਸੇ ਵਿੱਚ ਹੈ ਜਾਂ ਬਹੁਤ ਉਦਾਸੀ ਵਿੱਚ ਹੈ, ਉਹਨੂੰ ਬਹੁਤ ਜ਼ਿਆਦਾ ਸਾਡੀ ਹਮਦਰਦੀ ਦੀ ਲੋੜ ਹੈ, ਸਾਡੀ ਲੋੜ ਹੈ ਤੇ ਸਾਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਹਰ ਤਰ੍ਹਾਂ ਤੇ ਤੁਹਾਡੇ ਨਾਲ ਹਾਂ, ਤੇਰੇ ਨਾਲ ਹਾਂ ਤੇ ਜਿਹੜੀ ਵੀ ਤੇਰੀ ਸਮੱਸਿਆ ਹੈਗੀ ਹੈ, ਮਾਨਸਿਕ ਸਮੱਸਿਆ ਹੈਗੀ ਹੈ, ਇਹਦੇ ਚੋਂ ਜਲਦੀ ਹੀ ਅਸੀਂ ਆਪਾਂ ਸਾਰੇ ਰਲ ਮਿਲ ਕੇ ਇਹਦੇ ਚੋਂ ਤੈਨੂੰ ਬਾਹਰ ਕੱਢ ਲਵਾਂਗੇ, ਤੈਨੂੰ ਠੀਕ ਕਰ ਲਵਾਂਗੇ। ਜਿੱਥੇ ਇਸ ਸੰਬੰਧੀ ਕਾਉਂਸਲਿੰਗ ਕਰਨ ਦੀ ਲੋੜ ਹੁੰਦੀ ਹੈ, ਮਨੋਵਿਗਿਆਨਿਕ ਤੌਰ ਤੇ ਉਹਨੂੰ ਉਹਦੀ ਮਾਨਸਿਕ ਸਥਿਤੀ ਨੂੰ ਹੋਰ ਬਲਵਾਨ ਕਰਨ ਦੀ ਲੋੜ ਹੁੰਦੀ ਹੈ, ਉੱਥੇ ਨਾਲ ਦੀ ਨਾਲ ਇਹ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਕਿ ਜੇਕਰ ਅਜਿਹਾ ਵਿਅਕਤੀ ਲਗਾਤਾਰ ਇਸ ਹਾਲਤ ਵਿੱਚ ਇਹ ਠੀਕ ਨਹੀਂ ਹੋ ਰਿਹਾ, ਤਾਂ ਉਹਨੂੰ ਕਿਸੇ ਸਿਆਣੇ, ਕਿਸੇ ਹੋਰ ਝਾੜ ਫੂਕ ਕਰਨ ਵਾਲੇ, ਕਿਸੇ ਚੌਂਕੀਆਂ ਲਾਉਣ ਵਾਲੇ ਜਾਂ ਹੋਰ ਇਸ ਤਰ੍ਹਾਂ ਦੇ ਢਕਵੰਜ ਕਰਨ ਵਾਲੇ ਬਾਬਿਆਂ ਕੋਲ ਲਿਜਾਣ ਦੀ ਬਜਾਏ ਉਹਨੂੰ ਕਿਸੇ ਮਨੋਵਿਗਿਆਨਕ ਡਾਕਟਰ ਕੋਲ ਲਿਜਾਇਆ ਜਾਵੇ, ਉਹਦਾ ਇਲਾਜ ਕਰਵਾਇਆ ਜਾਵੇ। ਤੇ ਇਸ ਤਰ੍ਹਾਂ ਦੇ ਹੁਣ ਇਲਾਜ, ਬਹੁਤ ਜ਼ਿਆਦਾ ਇਲਾਜ ਹੈਗੇ ਆ, ਜਿਹਦੇ ਵਿੱਚ ਮਨੋਵਿਗਿਆਨਕ ਤੌਰ 'ਤੇ ਬੰਦੇ ਦਾ ਇਲਾਜ ਕਰਕੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ, ਉਹਨੂੰ ਸਹੀ ਕੀਤਾ ਜਾ ਸਕਦਾ ਹੈ ਤੇ ਉਹ ਆਮ ਵਰਗੀ ਜ਼ਿੰਦਗੀ ਜਿਹੜਾ ਜਿਉ ਸਕਦਾ ਹੈ, ਉਹਦੀਆਂ ਦਵਾਈਆਂ ਵੀ ਬੰਦ ਹੋ ਸਕਦੀਆਂ। ਇਹ ਸਾਰਾ ਕੁਝ ਜਿਹੜਾ ਸਾਨੂੰ ਸਮਝਣ ਦੀ ਲੋੜ ਹੈ ਕਿ ਜਿਵੇਂ ਸਾਡੇ ਸਰੀਰ ਦੇ ਸਰੀਰਕ ਰੋਗ ਨੇ, ਉਸੇ ਤਰ੍ਹਾਂ ਦੇ ਮਾਨਸਿਕ ਰੋਗ ਨੇ। ਇਹਦੇ ਤੋਂ ਬਚਣ ਲਈ ਜਿਹੜਾ ਉਪਾਅ ਹੈ, ਉਹ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜਿੱਥੇ ਅਸੀਂ ਘਰ ਦੇ ਕਾਰ ਵਿਹਾਰ ਕਰਦੇ ਹਾਂ, ਰੂਟੀਨ ਦੇ ਕੰਮ ਕਰਦੇ ਹਾਂ, ਉਹਦੇ ਵਿੱਚ ਜਦੋਂ ਅਸੀਂ ਕੋਈ ਕੰਮ ਕਰ ਰਹੇ ਹੋਈਏ ਤਾਂ ਇਹ ਬਹੁਤ ਜ਼ਰੂਰੀ ਹੁੰਦਾ ਹੈ ਕਿ ਜਦੋਂ ਅਸੀਂ ਇੱਕ ਕੰਮ ਕਰ ਰਹੇ ਹਾਂ ਤੇ ਅਸੀਂ ਉਸੇ ਕੰਮ ਦੇ ਵਿੱਚ ਹੀ ਸਾਡਾ ਸਰੀਰ ਤੇ ਸਾਡਾ ਮਨ ਦਾ ਜਿਹੜਾ ਫੋਕਸ ਹੈ, ਉਸੇ ਕੰਮ 'ਚ ਹੀ ਹੋਵੇ। ਕਈ ਵਾਰ ਕੀ ਅਸੀਂ ਕਰਦੇ ਹਾਂ ਕਿ ਅਸੀਂ ਨਾਲ ਨਾਲ ਫੋਨ ਸੁਣੀ ਜਾ ਰਹੇ ਹਾਂ, ਨਾਲ ਅਸੀਂ ਟੀਵੀ ਦੇਖੀ ਜਾ ਰਹੇ ਹਾਂ, ਨਾਲ ਅਸੀਂ ਖਾਣਾ ਖਾਈ ਜਾ ਰਹੇ ਹਾਂ। ਇਸ ਤਰ੍ਹਾਂ ਜਦੋਂ ਇਸ ਤਰ੍ਹਾਂ ਦੀ ਸਥਿਤੀ ਵਿੱਚ ਅਸੀਂ ਵਿਚਰਦੇ ਹਾਂ ਤਾਂ ਸਾਡਾ ਮਨ ਖੰਡਿਤ ਹੋਣ ਲੱਗਦਾ ਹੈ, ਮਾਨਸਿਕ ਸਥਿਤੀ ਜਿਹੜੀ ਹੈ ਉਹ ਵਿਗੜਨ ਲੱਗਦੀ ਹੈ ਸਾਡੀ। ਇਸ ਤਰ੍ਹਾਂ ਦੀ ਜਿਹੜੀ ਸਰਗਰਮੀ ਕਰਨ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇੱਕ ਤਾਂ ਮਨ ਨੂੰ ਸ਼ਾਂਤ ਰੱਖਣ ਲਈ ਬਹੁਤ ਜ਼ਰੂਰੀ ਹੈ ਕਿ ਜੋ ਅਸੀਂ ਕੰਮ ਕਰ ਰਹੇ ਹਾਂ, ਉਸੇ ਕੰਮ ਦੇ ਵਿੱਚ ਹੀ ਸਾਡਾ ਧਿਆਨ ਹੋਵੇ। ਦੂਸਰੀ ਗੱਲ ਇਹ ਆ ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਉਸ ਕੰਮ ਵਿੱਚ ਅਸੀਂ ਰੁਚੀ ਲਈਏ, ਉਹਨੂੰ ਹੋਰ ਬਿਹਤਰ ਬਣਾਉਣ ਲਈ, ਉਹਨੂੰ ਚੰਗਾ ਬਣਾਉਣ ਲਈ ਅਸੀਂ ਲਗਾਤਾਰ ਯਤਨ ਕਰਦੇ ਰਹੀਏ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਬਦਲਾਅ ਕਰਦੇ ਰਹੀਏ। ਤੇ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਕੰਮ ਦੇ ਵਿੱਚ ਰੁੱਝੇ ਰਹੀਏ। ਇਸ ਤੋਂ ਵੀ ਅਗਲੀ ਤੇ ਅਹਿਮ ਗੱਲ ਇਹ ਆ ਕਿ ਜੇਕਰ ਅਸੀਂ ਕੰਮ ਦੇ ਨਾਲ ਨਾਲ, ਇੱਕ ਤਾਂ ਸਾਡਾ ਰੂਟੀਨ ਦਾ ਕੰਮ ਹੈ, ਜਿਵੇਂ ਇੱਕ ਕਿਸਾਨ ਲਈ ਖੇਤੀ ਕਰਨਾ ਉਹਦਾ ਕੰਮ ਹੈ, ਇੱਕ ਦੁਕਾਨਦਾਰ ਲਈ ਦੁਕਾਨ 'ਤੇ ਬੈਠਣਾ ਤੇ ਗਾਹਕਾਂ ਨਾਲ ਗੱਲਬਾਤ ਕਰਨੀ, ਡੀਲ ਕਰਨਾ ਗਾਹਕਾਂ ਨੂੰ, ਉਹਦਾ ਕੰਮ ਹੈ। ਇਸ ਤੋਂ ਇਲਾਵਾ ਇਹ ਬਹੁਤ ਜ਼ਰੂਰੀ ਹੈ ਕਿ ਕੋਈ ਨਾ ਕੋਈ ਸ਼ੌਕ ਸਾਨੂੰ ਪਾਲਣਾ ਚਾਹੀਦਾ ਹੈ। ਚਾਹੇ ਅਸੀਂ ਕੋਈ ਜਾਨਵਰ ਰੱਖ ਲਈਏ, ਚਾਹੇ ਅਸੀਂ ਗਮਲਿਆਂ ਦੇ ਵਿੱਚ ਫੁੱਲ ਬੂਟੇ ਉਗਾ ਲਈਏ, ਚਾਹੇ ਅਸੀਂ ਆਪਣੀ ਛੱਤ 'ਤੇ ਜਾਂ ਕਿਸੇ ਹੋਰ ਆਪਣੇ ਘਰ ਦੇ ਵਿੱਚ ਥਾਂ ਮਿਲਦੀ, ਉੱਥੇ ਅਸੀਂ ਸਬਜ਼ੀਆਂ ਉਗਾਈਏ, ਰੁੱਖਾਂ ਨਾਲ, ਬੂਟਿਆਂ ਨਾਲ, ਪੰਛੀਆਂ ਨਾਲ ਆਪਣੇ ਆਪ ਨੂੰ ਉਹਨਾਂ ਨਾਲ ਸਾਂਝ ਬਣਾ ਕੇ ਰੱਖੀਏ, ਕੁਦਰਤ ਨਾਲ ਆਪਣੀ ਸਾਂਝ ਜਿਹੜੀ ਬਣਾ ਕੇ ਰੱਖੀਏ। ਇਸ ਤੋਂ ਇਲਾਵਾ ਜੇਕਰ ਅਸੀਂ ਕੋਈ ਚਿੱਤਰ ਬਣਾ ਸਕਦੇ ਹਾਂ, ਕੋਈ ਕਿਤਾਬ ਪੜ੍ਹ ਸਕਦੇ ਹਾਂ, ਕੋਈ ਕੁਝ ਅਸੀਂ ਲਿਖ ਸਕਦੇ ਹਾਂ, ਤੇ ਇਸ ਤਰ੍ਹਾਂ ਦੇ ਜਿਹੜੇ ਸ਼ੌਂਕ ਨੇ, ਜਿਹੜੇ ਸਾਡੇ ਰੂਟੀਨ ਦੇ ਕੰਮ ਤੋਂ ਹਟ ਕੇ ਹੋਣ, ਉਹ ਜੇਕਰ ਅਸੀਂ ਕਰਦੇ ਹਾਂ ਤਾਂ ਅਸੀਂ ਮਾਨਸਿਕ ਤੌਰ 'ਤੇ ਵਧੇਰੇ ਤੰਦਰੁਸਤ ਰਹਿੰਦੇ ਹਾਂ। ਸਾਨੂੰ ਕੰਮ ਦੇ ਨਾਲ ਨਾਲ ਇੱਕ ਸ਼ੌਂਕ ਜ਼ਰੂਰ ਪਾਲਣਾ ਚਾਹੀਦਾ ਹੈ ਤੇ ਉਹ ਸ਼ੌਂਕ ਨੂੰ ਥੋੜ੍ਹਾ ਥੋੜ੍ਹਾ ਹਰ ਰੋਜ਼ ਟਾਈਮ ਦੇਣਾ ਚਾਹੀਦਾ ਹੈ। ਇਹਦੇ ਨਾਲ ਸਾਡੀ ਮਾਨਸਿਕ ਸਿਹਤ ਹੋਰ ਬਿਹਤਰ ਹੁੰਦੀ ਹੈ। ਤੇ ਨਾਲ ਦੀ ਨਾਲ ਇਹ ਵੀ ਬੜਾ ਜ਼ਰੂਰੀ ਹੁੰਦਾ ਹੈ ਕਿ ਅਸੀਂ ਜੇਕਰ ਸਾਡੇ ਅੰਦਰ ਸਾਡੇ ਕੋਈ ਪਰੇਸ਼ਾਨੀ ਹੈ, ਸਾਡੇ ਅੰਦਰ ਕੋਈ ਦੁੱਖ ਹੈ, ਤਕਲੀਫ ਹੈ, ਅਸੀਂ ਕਿਸੇ ਮਾਨਸਿਕ ਪੀੜ ਵਿੱਚੋਂ ਗੁਜ਼ਰ ਰਹੇ ਹਾਂ, ਤੇ ਆਪਣੇ ਜਿਹੜੇ ਆਪਦੇ ਨੇ, ਪਰਿਵਾਰ ਦੇ ਜੀਅ ਨੇ, ਉਹਨਾਂ ਨਾਲ ਇਹ ਸਾਰੀ ਗੱਲਬਾਤ ਅਸੀਂ ਸਾਂਝੀ ਕਰੀਏ, ਉਹਨਾਂ ਨਾਲ ਆਰਾਮ ਨਾਲ ਬੈਠ ਕੇ ਅਸੀਂ ਇਹ ਸਾਰੀ ਗੱਲਬਾਤ ਕਰੀਏ। ਤੇ ਅਸੀਂ ਜਦੋਂ ਇਹ ਗੱਲਬਾਤ ਕਰਾਂਗੇ ਤਾਂ ਕੋਈ ਨਾ ਕੋਈ ਹੱਲ ਉਹਦਾ ਜ਼ਰੂਰ ਲੱਭ ਜਾਏਗਾ। ਸੋ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਅਸੀਂ ਆਪਣੇ ਨੂੰ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤੰਦਰੁਸਤ ਰੱਖ ਸਕਦੇ ਹਾਂ, ਸਿਹਤਮੰਦ ਰੱਖ ਸਕਦੇ ਹਾਂ। ਤੇ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਇਹ ਮਾਨਸਿਕ ਉਲਝਣਾਂ ਜਿਹੜੀਆਂ ਇੰਨੀਆਂ ਵੱਧ ਜਾਂਦੀਆਂ ਤੇ ਉਹ ਕਈ ਵਾਰੀ ਘਰੇਲੂ ਕਲੇਸ਼ ਦਾ ਕਾਰਨ ਬਣ ਜਾਂਦੀਆਂ। ਘਰੇਲੂ ਕਲੇਸ਼ ਤੋਂ ਅੱਗੇ ਜਾ ਕੇ ਇਹ ਅਦਾਲਤਾਂ ਤੱਕ, ਪਰੇ ਪੰਚਾਇਤਾਂ ਤੱਕ ਤੇ ਥਾਣਿਆਂ ਤੱਕ ਵੀ ਇਹ ਸਾਰੇ ਜਿਹੜੇ ਸੰਕਟ ਨੇ ਉਹ ਪਹੁੰਚ ਜਾਂਦੇ ਆ। ਸੋ ਪਰਿਵਾਰਕ ਤੌਰ ਤੇ ਅੱਜ ਇਹ ਬਹੁਤ ਲੋੜ ਹੈਗੀ ਏ। ਅੱਜ ਦੀ ਜਿਹੜੀ ਦੁਨੀਆ ਹੈ, ਉਹ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਹ ਦੁਨੀਆ ਨਹੀਂ ਜਿਹੜੀ ਅੱਜ ਤੋਂ 50 ਸਾਲ ਪਹਿਲਾਂ ਦੀ ਦੁਨੀਆ ਸੀ। ਅੱਜ ਦੀ ਜਿਹੜੀ ਦੁਨੀਆ, ਉਹ ਬੜੀ ਤੇਜ਼ੀ ਨਾਲ ਸਾਡੇ ਆਲੇ ਦੁਆਲੇ ਬਹੁਤ ਸਾਰੇ ਵਰਤਾਰੇ ਜਿਹੜੇ ਬਦਲ ਰਹੇ ਆ। ਸਾਡਾ ਸਮਾਜ ਬੜੀ ਤੇਜ਼ੀ ਨਾਲ ਬਦਲ ਰਿਹਾ ਤੇ ਅੱਜ ਦੇ ਬਦਲੇ ਹਾਲਾਤ ਵਿੱਚ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਸ਼ਾਂਤ ਰੱਖਣਾ ਇੱਕ ਬਹੁਤ ਵੱਡੀ ਚੁਣੌਤੀ ਬਣ ਗਿਆ। ਪੂਰੀ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਵਿਕਸਿਤ ਮੁਲਕ ਨੇ, ਜਿੱਥੇ ਲਾਈਫ ਸਾਡੇ ਦੇਸ਼ ਨਾਲੋਂ ਵੀ ਤੇਜ਼ ਹੈ, ਫਾਸਟ ਹੈ, ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਮਾਨਸਿਕ ਰੋਗੀ ਨੇ, ਉਹਨਾਂ ਦੀ ਗਿਣਤੀ ਜਿਹੜੀ ਸਾਡੇ ਨਾਲੋਂ ਕਿਤੇ ਜ਼ਿਆਦਾ ਹੈ। ਜਿਵੇਂ ਜਿਵੇਂ ਵਿਕਾਸ ਤੇ ਤਰੱਕੀ ਮਨੁੱਖ ਕਰਦਾ ਜਾਂਦਾ ਹੈ, ਉਵੇਂ ਉਵੇਂ ਉਸੇ ਹਿਸਾਬ ਨਾਲ ਉਹਦੀਆਂ ਮਾਨਸਿਕ ਪਰੇਸ਼ਾਨੀਆਂ ਜਿਹੜੀਆਂ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ, ਲਗਾਤਾਰ ਵੱਧ ਰਹੀਆਂ ਨੇ। ਇਸ ਹਾਲਤ ਵਿੱਚ ਸਾਨੂੰ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਮਾਨਸਿਕ ਸਥਿਤੀ ਨੂੰ ਸਮਝੀਏ, ਆਪਣੇ ਲਈ ਕੋਈ ਨਾ ਕੋਈ ਆਪਣਾ ਸ਼ੌਂਕ ਜਿਹੜਾ ਉਹ ਜ਼ਰੂਰ ਬਣਾ ਕੇ ਰੱਖੀਏ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝ ਬਣਾ ਕੇ ਰੱਖੀਏ ਤੇ ਕੁਦਰਤ ਨਾਲ ਸਾਂਝ ਪਾ ਕੇ ਰੱਖੀਏ, ਤਾਂ ਕਿ ਜਿਹੜਾ ਅਸੀਂ ਮਾਨਸਿਕ ਤੌਰ ਤੇ ਵਧੇਰੇ ਤੰਦਰੁਸਤ ਰਹੀਏ। ਤੇ ਮਾਨਸਿਕ ਤੌਰ ਤੇ ਅਸੀਂ ਤੰਦਰੁਸਤ ਹੋਵਾਂਗੇ ਤਾਂ ਅਸੀਂ ਤਰੱਕੀ ਕਰ ਸਕਾਂਗੇ, ਵਿਕਾਸ ਕਰ ਸਕਾਂਗੇ ਤੇ ਆਪਣੇ ਅੰਦਰ ਸਹਿਜ ਸਬਰ ਦਾ ਜਿਹੜਾ ਇੱਕ ਤਰ੍ਹਾਂ ਨਾਲ ਉਹਨੂੰ ਅਸੀਂ ਪੈਦਾ ਕਰ ਸਕਾਂਗੇ। Soch Vichar Tv ਦੇ ਨਾਲ ਤੁਸੀਂ ਸਾਂਝ ਬਣਾਈ ਰੱਖਣੀ। Soch Vichar Tv ਤੇ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਆਪਣਾ ਕਮੈਂਟਸ ਕਰਕੇ ਦੱਸਿਓ। Soch Vichar Tv ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।